ਹਾਂਜੀ ਮਿੱਤਰੋ, ਜਿਹੜੀਆਂ ਤੁਸੀਂ ਇਹ ਸਾਹਮਣੇ ਬੈੜੀਆਂ ਦੇਖਦੇ ਹੋ, ਗਾਵਾਂ ਦੇਖਦੇ ਹੋ, ਜਿਵੇਂ ਤੁਸੀਂ ਆਹ ਸਾਹਮਣੇ ਬੱਚੀ ਦੇਖਦੇ ਹੋ, ਇਹ ਉਮਰ ਦੀ ਤਾਂ ਪੂਰੀ ਹੋ ਰਹੀ ਹੈ ਅਤੇ ਇਹਦਾ ਮਤਲਬ ਕੱਦ ਕਾਠ ਦੀ ਵੀ ਠੀਕ ਹੈ। ਇਹਦਾ ਬਾਡੀ weight ਹੈ ਜਿਹੜਾ ਉਹ ਬਹੁਤ ਘੱਟ ਹੈ, ਤਾਂ ਇਹਦੀ ਬੱਚੇਦਾਨੀ ਬਹੁਤ ਕਮਜ਼ੋਰ ਹੋਣੀ, ਕਿਉਂਕਿ ਇਹਦਾ ਜਿਹੜਾ ਮਤਲਬ ਅੰਦਰੂਨੀ ਸਿਸਟਮ ਹੈ ਉਹ ਸਹੀ ਨਹੀਂ ਹੈਗਾ ਅਤੇ ਬਾਡੀ ਬਣਤਰ ਵੀ ਸਹੀ ਨਹੀਂ ਹੈਗੀ, ਬਾਡੀ ਪੱਖੋਂ ਬਹੁਤ ਮਤਲਬ ਸਰੀਰ ਦੀ ਮਾੜੀ ਹੈ। ਤਾਂ ਦੋਸਤੋ, ਜੇਕਰ ਆਪਾਂ ਬੈੜੀਆਂ ਜਾਂ ਝੋਟੀਆਂ ਜਲਦੀ ਕਾਮਯਾਬ ਕਰਨੀ ਹੁੰਦੀਆਂ ਨੇ ਤਾਂ ਉਹਨਾਂ ਦਾ weight ਵਧਾਉਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ, ਉਹਨਾਂ ਦਾ ਵਜਨ ਵੀ ਬਹੁਤ ਮਤਲਬ ਜ਼ਰੂਰੀ ਹੁੰਦਾ। ਜਿਵੇਂ ਤੁਸੀਂ ਸਾਹਮਣੇ ਬੈੜੀਆਂ ਦੇਖਦੇ ਹੋ, ਆਹ ਬੱਚੀ ਦੇਖਦੇ ਹੋ ਬਾਈ, ਵਜਨ ਸਾਰੀਆਂ ਦਾ ਘੱਟ ਹੈ। ਇਹਨਾਂ ਦਾ ਕੰਸੈਪਸ਼ਨ ਰੇਟ 'ਤੇ ਬਹੁਤ ਫਰਕ ਜ਼ਿਆਦਾ ਪੈ ਜਾਂਦਾ, ਕਿਉਂਕਿ ਰਹਿਣ ਵੇਲੇ ਫੋਰ ਬਹੁਤ ਜ਼ਿਆਦਾ ਇਹ ਦਿੱਕਤ ਕਰਦੀਆਂ ਨੇਗੀਆਂ। ਤਾਂ ਦੋਸਤੋ, ਇਹ ਗਾਵਾਂ ਨੇ ਰਿਪੀਟਰ ਅਤੇ ਇਹਨਾਂ ਦਾ ਜਿਹੜਾ ਵਜਨ ਉਹ ਬਹੁਤ ਟੁੱਟਿਆ ਹੋਇਆ ਅਤੇ ਬਾਈ ਮਿਨਰਲ ਦੀ ਬਹੁਤ ਜ਼ਿਆਦਾ ਇਹਨਾਂ ਵਿੱਚ ਡੈਫੀਸੈਂਸੀ ਹੈ, ਘਾਟ ਹੈ। ਤਾਂ ਕਰਕੇ ਦੋਸਤੋ, ਜਿਵੇਂ ਆਹ ਦੇਖਦੇ ਹੋ ਝੋਟੀ, ਇਹਦਾ ਕੱਦ ਕਾਠ ਠੀਕ ਹੈ ਪਰ ਇਹਦੇ ਵਿੱਚ ਵਜਨ ਬਹੁਤ ਘੱਟ ਹੈ। ਤਾਂ ਦੋਸਤੋ, ਜੇਕਰ ਤੁਸੀਂ ਆਪਣੇ ਪਸ਼ੂ ਜਲਦੀ ਗੱਭਣ ਕਰਾਉਣੇ ਆ ਤਾਂ ਇਹਨਾਂ ਦੀ ਮਤਲਬ ਡਾਈਟ ਪਲਾਨ ਹੈ ਉਹ ਬਹੁਤ ਸਹੀ, ਨਿਊਟ੍ਰੀਸ਼ਨ ਦਾ ਬਹੁਤ ਧਿਆਨ ਰੱਖਣਾ ਪੈਂਦਾ, ਤਾਂ ਕਰਕੇ ਕਿਤੇ ਜਾ ਕੇ ਪਸ਼ੂ ਗੱਭਣ ਹੁੰਦੇ ਨੇ। ਦੋਸਤੋ, ਜਿੱਥੇ ਪਸ਼ੂ ਦਸ ਰੱਖਣੇ ਨੇ ਉੱਥੇ ਘੱਟ ਰੱਖ ਲਿਆ ਕਰੋ, ਪਰ ਸਹੀ ਧਿਆਨ ਨਾਲ ਅਤੇ ਵਧੀਆ ਰੱਖ ਲਿਆ।